LOK ACTION TV ਵਿੱਚ ਤੁਹਾਡਾ ਸਵਾਗਤ। ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਅਤੇ ਆਜ਼ਾਦ ਪ੍ਰੈਸ ਕਲੱਬ ਭਿੱਖੀਵਿੰਡ ਵੱਲੋਂ ਪਹਿਲਾ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਇੱਥੇ ਦੱਸ ਦਈਏ ਕਿ ਜ਼ਿਲ੍ਹਾ ਤਰਨਤਾਰਨ, ਹਲਕਾ ਖੇਮਕਰਨ, ਬਲਾਕ ਭਿੱਖੀਵਿੰਡ ਦੇ ਇਤਿਹਾਸਿਕ ਗੁਰਦੁਆਰਾ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਪਹੂਵਿੰਡ ਵਿਖੇ ਚੰਡੀਗੜ੍ਹ ਪੰਜਾਬ ਜਰਨਲਿਸਟ ਐਸੋਸੀਏਸ਼ਨ ਅਤੇ ਆਜ਼ਾਦ ਪ੍ਰੈਸ ਕਲੱਬ ਭਿੱਖੀਵਿੰਡ ਵੱਲੋਂ ਛੱਬੀ ਸਤੰਬਰ ਦਿਨ ਸ਼ੁੱਕਰਵਾਰ ਨੂੰ ਸਵੇਰੇ ਨੌਂ ਵਜੇ ਤੋਂ ਦੁਪਹਿਰ ਇੱਕ ਵਜੇ ਤੱਕ ਪਹਿਲਾ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਪੱਤਰਕਾਰ ਭਾਈਚਾਰੇ ਵੱਲੋਂ ਬੇਨਤੀ ਕੀਤੀ ਜਾਂਦੀ ਹੈ ਕਿ ਖੂਨਦਾਨ ਕਰਨ ਵਾਲੇ ਦਾਨੀ ਸੱਜਣ ਵੱਧ ਤੋਂ ਵੱਧ ਗਿਣਤੀ ਵਿੱਚ ਆਪਣਾ ਯੋਗਦਾਨ ਪਾਉਣ। ਅੱਗੇ ਤੁਸੀਂ ਆਪ ਹੀ ਸੁਣੋ ਕੀ ਕਹਿਣਾ ਪੱਤਰਕਾਰ ਭਾਈਚਾਰੇ ਦਾ। ਤੁਸੀਂ ਦੇਖ ਰਹੇ ਹੋ ਭਿੱਖੀਵਿੰਡ ਤੋਂ LOK ACTION TV ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭੈਣ ਭਰਾਵਾਂ ਤੇ ਵੀਰਾਂ ਨੂੰ ਇਹ ਬੇਨਤੀ ਆ ਕਿ ਸਾਡੀ ਸੰਸਥਾ ਚੰਡੀਗੜ੍ਹ ਪੰਜਾਬ ਜਰਨਲ ਐਸੋਸੀਏਸ਼ਨ ਅਤੇ ਆਜ਼ਾਦ ਪ੍ਰੈਸ ਕਲੱਬ ਭਿੱਖੀਵਿੰਡ ਵੱਲੋਂ ਸਮੂਹ ਪੱਤਰਕਾਰ ਭਾਈਚਾਰੇ ਵੱਲੋਂ ਅਸੀਂ ਇੱਕ ਖੂਨਦਾਨ ਦਾ ਪਹਿਲਾ ਵਿਸ਼ਾਲ ਕੈਂਪ ਲਾ ਰਹੇ ਹਾਂ, ਜਿਹੜਾ ਕਿ ਛੱਬੀ ਸਤੰਬਰ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ ਸਵੇਰੇ ਨੌਂ ਵਜੇ ਤੋਂ ਆਰੰਭ ਹੋਵੇਗਾ ਗੁਰਦੁਆਰਾ ਸ਼ਹੀਦ ਬਾਬਾ ਦੀਪ ਸਿੰਘ ਪਹੂਵਿੰਡ ਵਿਖੇ, ਔਰ ਇੱਕ ਵਜੇ ਤੱਕ ਇਹ ਜਿਹੜਾ ਖੂਨਦਾਨ ਦੀ ਸੇਵਾ ਜਿਹੜੀ ਉਹ ਚੱਲਦੀ ਰਹੂਗੀ। ਇਹਦੇ ਵਿੱਚ ਜਿਹੜੀਆਂ ਸੇਵਾਵਾਂ ਦੇਣਗੇ ਉਹ ਤਰਨਤਾਰਨ ਤੋਂ ਬਲੱਡ ਬੈਂਕ ਦੇ ਜਿਹੜੇ ਆ ਸਿਹਤ ਵਿਭਾਗ ਦੇ ਕਰਮਚਾਰੀ ਆ ਤੇ ਡਾਕਟਰ ਸਾਹਿਬਾਨ, ਉਹ ਆ ਕੇ ਸਾਰੀ ਸੇਵਾਵਾਂ ਆਪਣੀਆਂ ਦੇਣਗੇ। ਸਾਡੀ ਸੰਸਥਾ ਵੱਲੋਂ ਇਹ ਆ ਕਿ ਆਪ ਜੀ ਦੇ ਭਰਾਵਾਂ ਦੇ ਸਹਿਯੋਗ ਦੇ ਨਾਲ ਜੋ ਵੀ ਆ ਤਿਲ ਫੁੱਲ ਭੇਟਾ ਕਰਕੇ ਅਸੀਂ ਉਸ ਨੂੰ ਵੱਧ ਤੋਂ ਵੱਧ ਆਪਾਂ ਲੋਕਾਂ ਨੂੰ ਇਕੱਠ ਕਰਕੇ ਤੇ ਖੂਨਦਾਨ ਦੀ ਜਿਹੜੀ ਇਹ ਇੱਕ ਮਹਾਨ ਸੇਵਾ ਹੈ, ਇਹਨੂੰ ਅਸੀਂ ਤੁਹਾਡੀ ਝੋਲੀ ਪਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਇਸ ਸੰਬੰਧ ਦੇ ਵਿੱਚ ਅਸੀਂ ਆਪਣੀ ਸੰਸਥਾ ਵੱਲੋਂ ਬੇਨਤੀ ਕਰਦੇ ਹਾਂ ਸਾਰੇ ਵੀਰਾਂ ਨੂੰ ਕਿ ਮਨੁੱਖਤਾ ਦੇ ਭਲੇ ਲਈ ਸਭ ਤੋਂ ਜ਼ਰੂਰੀ ਆ ਕਿ ਇਸ ਟਾਈਮ ਤੇ ਆਪਾਂ ਕਿਸੇ ਵੀ ਵਿਅਕਤੀ ਦੀ ਜਾਨ ਬਚਾਉਣ ਲਈ, ਅਗਰ ਕੋਈ ਕਿਸੇ ਵੀ ਪਰਿਵਾਰ ਦਾ ਮੈਂਬਰ ਆ, ਘਰ ਦੇ ਵਿੱਚ ਕੋਈ ਗੰਭੀਰ ਬਿਮਾਰੀ ਨਾਲ ਪੀੜਤ ਹੁੰਦਾ ਵਾ ਜਾਂ ਕੋਈ ਵੀ ਉਹਦੀ ਐਕਸੀਡੈਂਟ ਵਗੈਰਾ ਦੀ ਲੋ ਸਮੇਂ ਉਹਨੂੰ ਖੂਨ ਦੀ ਲੋੜ ਬੜੀ ਪੈਂਦੀ ਆ, ਉਸ ਟਾਈਮ ਤੇ ਫਿਰ ਇਹ ਜਿਹੜੀਆਂ ਬਲੱਡ ਬੈਂਕਾਂ ਵਾ ਉਹ ਕਈ ਵਾਰੀ ਇਨਕਾਰ ਵੀ ਹੋ ਜਾਂਦੀਆਂ ਕਿਉਂਕਿ ਖੂਨ ਦੀ ਕਮੀ ਪੈ ਪੈ ਜਾਂਦੀ ਆ। ਸੋ ਉਸ ਚੀਜ਼ ਨੂੰ ਅਸੀਂ ਮੁੱਖ ਰੱਖਦੇ ਹੋਏ ਆਪਣੀ ਸੰਸਥਾ ਵੱਲੋਂ ਇਹ ਖੂਨਦਾਨ ਦਾ ਕੈਂਪ ਦਾ ਆਰੰਭ ਕਰ ਰਹੇ ਹਾਂ। ਤੇ ਆਪ ਸਭ ਵੀਰਾਂ ਨੂੰ ਬੇਨਤੀ ਆ ਕਿ ਨੌਜਵਾਨ ਵਰਗ ਤੇ ਸਾਰੇ ਵੱਧ ਚੜ੍ਹ ਕੇ ਇਸ ਕੈਂਪ ਦੇ ਵਿੱਚ ਹਿੱਸਾ ਲਓ ਅਤੇ ਆਪਣੀਆਂ ਸੇਵਾਵਾਂ ਦਿਓ ਤੇ ਲੋਕਾਂ ਦੀ ਜਾਨ ਬਚਾਉਣ ਦੇ ਵਿੱਚ ਸਾਡੀ ਮਦਦ ਕਰੋ। ਧੰਨਵਾਦ ਜੀ।